ਸ਼ਿਲਪਾ ਰਾਇਜ਼ਾਦਾ।
ਅੱਜ ਵੋਟਾਂ ਪਾਏ ਜੀ?
हाँ जी।
ਵੋਟਿੰਗ ਕਿੱਥੇ ਕੀਤੀ ਜੀ, ਕਿਹੜੇ ਸਕੂਲ?
भवन असल।
ਹਾਂਜੀ, ਤੇ ਜਿਹੜੀ ਇਹ ਨੇਲ ਆਰਟ ਨੇਲ ਆਰਟ ਹੈਗਾ, ਇਹਦੇ ਬਾਰੇ ਕੀ ਕਹਿਣਾ ਜੀ?
बहुत अच्छा है, ब- बहुत बारीकी से किया गया है। बहुत अच्छा काम किया है सबने। सब और में विजिट करें सैलून में, इतना अच्छा काम दे रहे हैं आपको। Thank you.
Okay. ਇਲੈਕਸ਼ਨਾਂ ਦੇ ਵਿੱਚ ਦੇਖੋ ਤੁਸੀਂ ਨੇਲ ਆਰਟ ਦੇਖੋ, ਕਿੰਨੇ ਸੋਹਣੇ ਡਿਜ਼ਾਈਨਿੰਗ ਕੀਤੀ ਜਾ ਰਹੀ ਹੈ। ਦੇਖੋ ਕਿ ਸ- ਬੱਚੇ ਹੀ ਬਹੁਤ ਪਿਆਰ ਦੇ ਨਾਲ ਜਿਹੜੇ ਵੋਟਾਂ ਪਾਉਣ ਆਏ ਨੇ, ਉਹ ਵੀ ਵੋਟਾਂ ਪਾਉਣ ਦੇ ਨਾਲ ਨਾਲ ਇੱਥੇ ਹਰ ਤਰ੍ਹਾਂ ਦਾ ਅਰੇਂਜਮੈਂਟ ਕੀਤਾ ਗਿਆ। ਜਦੋਂ ਦੇਖੋ ਜਿਹੜੇ ਆਰਟਿਸਟ ਨੇ, ਉਹ ਸ਼ਰਮਾ ਰਹੇ ਨੇ। ਨਹੀਂ ਨਹੀਂ ਨਹੀਂ, ਉਹ ਇਲੈਕਸ਼ਨਾਂ 'ਚ ਮਾਫ ਹੈਗਾ। ਕੋਈ ਬਾਤ ਨਹੀਂ।
ਕਿਧਰੇ ਜਾਣਾ ਹੋਵੇ ਤੇ ਤਾਂ ਮੈਂ ਸਿੱਧੇ ਵਾਲ ਖੋਲੇ ਤੇ ਚੱਲ।
ਜੀ, ਆਪਣੇ ਬਾਰੇ ਦੱਸ ਕੇ ਜੀ, ਖਾਸ ਪ੍ਰਬੰਧ ਕੀਤੇ ਗਏ ਜੀ।
ਬਹੁਤ ਅੱਛਾ, ਸਭ ਨੇ ਬਹੁਤ ਮਿਹਨਤ ਕੀਤੀ ਜੀ, ਸਭ ਨੇ ਦਿਨ ਰਾਤ ਇੱਕ ਸਾਥ ਸੱਤਰ ਤੋਂ ਪਾਰ। ਸਾਡਾ ਨਾਰਾ ਹੈ ਇਸ ਵਾਰ ਸੱਤਰ ਪਾਰ।
ਜੀ ਬਿਲਕੁਲ, ਸਾਨੂੰ ਵੀ ਤਸਵੀਰਾਂ ਬਹੁਤ ਘੱਟ ਲੱਗ ਰਹੀਆਂ ਜੀ।
ਨਹੀਂ, ਇਹ ਤਸਵੀਰਾਂ ਨਹੀਂ, ਲੋਕਾਂ ਦੇ ਚਿਹਰੇ ਦੇਖੋ।
ਬਿਲਕੁਲ ਬਿਲਕੁਲ।
ਲੋਕਾਂ ਦੇ ਚਿਹਰੇ ਤੇ ਲੋਕਾਂ ਦਾ ਉਤਸ਼ਾਹ ਹੈ। ਤਸਵੀਰਾਂ ਤੇ ਕੁਝ ਹੋਰ ਬੋਲ ਸਕਦੀਆਂ ਨੇ, ਲੇਕਿਨ
ਘਰੋਂ ਲਿਆਇਆ ਜਾ ਰਿਹਾ, ਮਤਦਾਨ ਕਰਵਾਇਆ ਜਾ ਰਿਹਾ, ਫਿਰ ਘਰ ਦੇ ਵਿੱਚ ਸਟਰੋਂਗ ਕੀਤਾ ਜਾ ਰਿਹਾ। ਸੋ ਇੱਕ ਸਟੋਰ ਹੈ ਗਿਆ, ਗੱਲਬਾਤ ਕਰਾਂਗੇ। ਮੈਮ, ਕੀ ਲੱਗਦਾ, ਸੁਪਰ ਮਾਡਲ ਜਿਹੜਾ ਪੋਲਿੰਗ ਸਟੇਸ਼ਨ ਬਣਾਇਆ ਗਿਆ, ਕੀ ਲੱਗਦਾ ਕਿ ਇਸ ਦਾ ਮਤਦਾਨ ਮਹਿਲਾਵਾਂ ਭਰਪੂਰ ਚੁੱਕ ਰਹੀਆਂ ਨੇ?
ਹਾਂਜੀ, ਆਫ ਕੋਰਸ, ਜਿੱਦਾਂ ਅਸੀਂ ਦੇਖ ਹੀ ਸਕਦੇ ਹਾਂ, ਅਸੀਂ ਵੀ ਆਏ ਹਾਂ ਫ੍ਰੀ ਆਫ ਕਾਸਟ ਚੀਜ਼ ਕਿਸੇ ਨੂੰ ਪਸੰਦ।
ਮੈਮ, ਨਹੀਂ ਨਹੀਂ, ਸਕੂਲ ਨੂੰ ਲੱਗਾ ਹੁੰਦਾ ਨਾ ਕਰੀਮ ਵਗੈਰਾ ਜਾਂ ਆਪਾਂ ਕੁਛ ਲਾਇਆ ਹੁੰਦਾ।
ਸਾਡੇ ਵਿਚਕਾਰ ਅ, ਇੱਕ ਵੋਟਰ ਆਏ ਨੇ ਔਰ ਇਹ ਪਲੇਅਰ ਨੇ, ਇੰਟਰਨੈਸ਼ਨਲ ਪਲੇਅਰ ਨੇ, ਅ, ਅਰਜੁਨ ਨਾਲ। ਅਰਜੁਨ, ਪਲੀਜ਼ ਕੈਮਰੇ ਵੱਲ ਧਿਆਨ ਕਰੋ।
ਕ੍ਰਿਕਟ ਦੇ।
ਕ੍ਰਿਕਟ ਦੇ ਪਲੇਅਰ ਨੇ ਔਰ ਬੜਾ ਇਹਨਾਂ ਨੇ ਨਾਂ ਰੋਸ਼ਨ ਕੀਤਾ ਹੈ। ਅੱਜ ਇਹ ਵੀ ਵੋਟ ਪਾਉਣ ਲਈ ਆਏ ਨੇ। ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਹੱਥ ਦੇ ਉੱਪਰ ਟੈਟੂ ਬਣਿਆ ਹੋਇਆ ਹੈ ਔਰ ਭਗਤ ਪੂਰਨ ਸਿੰਘ ਸਕੂਲ ਤੋਂ ਹੈਗੇ ਨੇ ਪੜ੍ਹਦੇ।
ਭਗਤ ਪੂਰਨ ਸਿੰਘ।
ਔਰ ਅ, ਰਾਣੋ ਜੀ, ਦੇਖੋ ਕਿੰਨਾ ਉਤਸ਼ਾਹ ਹੈ ਕਿ ਅੱਜ ਇੰਟਰਨੈਸ਼ਨਲ ਪਲੇਅਰ ਤੋਂ ਪਲੇਅਰ ਆਏ ਨੇ। ਅ, ਇੱਥੇ ਬਣਵਾਓ, ਟੈਟੂ ਬਣਾਓ ਜੀ ਪਲੀਜ਼। ਇਹ ਇੱਕ ਨਿਸ਼ਾਨੀ ਦੇ ਤੌਰ ਤੇ ਜਿਹੜੇ ਆ ਟੈਟੂ ਬਣਾਏ ਜਾ ਰਹੇ ਨੇ ਜੀ ਇੱਥੇ, ਵੀ ਤਾਂ ਕਿ ਲੋਕ ਜਿਹੜੇ ਆ ਉਹ ਯਾਦ ਰੱਖਣ ਕਿ ਅਸੀਂ ਇੱਥੇ ਵ- ਵੋਟ ਪਾਉਣ ਆਏ ਸੀ। ਔਰ ਪ੍ਰਸ਼ਾਸਨ ਵੱਲੋਂ ਬਹੁਤ ਜ਼ਿਆਦਾ ਵਧੀਆ ਇੰਤਜ਼ਾਮ ਇਸ ਵਾਰੀ ਵੇਖਣ ਨੂੰ ਮਿਲ ਰਹੇ ਨੇ ਔਰ ਲੋਕ ਜਿਹੜੇ ਨੇ ਬੜੇ ਖੁਸ਼ੀ ਦੇ ਨਾਲ ਔਰ ਬੜੇ ਅ, ਜਜ਼ਬਾ
ਅਸ ਗਰਮੀ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਹਰ ਬੂਥ ਦੇ ਉੱਪਰ ਜਿੱਥੇ ਵੀ ਖੁੱਲੀ ਜਗ੍ਹਾ ਹੈ, ਉੱਥੇ ਆਪਾਂ ਟੈਂਟ ਪ੍ਰੋਵਾਈਡ ਕੀਤੇ ਨੇ, ਪਾਣੀ ਦਾ ਪ੍ਰਬੰਧ ਕੀਤਾ ਗਿਆ ਹੈ ਤੇ ਉੱਥੇ ਪੱਖੇ ਤੇ ਕੂਲਰ ਲਗਾਏ ਗਏ ਨੇ। ਪਾਰਟਿਕੂਲਰਲੀ ਇਸ ਬੂਥ ਤੇ ਅਸੀਂ ਥੋੜ੍ਹਾ ਜਿਹਾ ਐਕਸਟਰਾ ਕੀਤਾ ਹੈ ਕਿ ਅਸੀਂ ਇੱਥੇ ਜਿਵੇਂ ਲੱਸੀ, ਖੀਰ ਦਾ ਪ੍ਰਬੰਧ ਕੀਤਾ। ਜਿੱਦਾਂ ਹੀ ਆਪਾਂ ਵੋਟ ਪਾਉਣ ਲਈ ਲੋਕ ਅੰਦਰ ਆਉਂਦੇ ਆ, ਉਹਨਾਂ ਨੂੰ ਅਸੀਂ ਡਰਿੰਕਸ ਦੇ ਰਹੇ ਹਾਂ, ਰਿਫਰੈਸ਼ਿੰਗ ਡਰਿੰਕਸ ਸਟਾਰਟਿੰਗ ਵਿੱਚ ਵੀ।
ਕਿੰਨਾ ਕੁ ਜ਼ਰੂਰੀ ਹੈ ਮਹਿਲਾਵਾਂ ਜਿਹੜੀਆਂ ਕਿ ਆਲਸ ਕਰਦੀਆਂ, ਘਰੋਂ ਨਿਕਲਣ ਤੋਂ ਪਰਹੇਜ਼ ਕਰਦੀਆਂ?
ਨਹੀਂ, ਇਹ ਬਹੁਤ ਜ਼ਰੂਰੀ ਹੈ because ਮਹਿਲਾਵਾਂ ਗਰੁੱਪ 'ਚ ਆਉਂਦੀਆਂ ਨੇ ਤਾਂ ਉਹਦਾ ਫਾਇਦਾ ਹੁੰਦਾ ਕਿ ਇੱਕ ਨਹੀਂ ਆਏਗੀ, ਉਹ ਚਾਰ ਪੰਜ ਆਉਣਗੇ ਤੇ ਉਹਨਾਂ ਦੀ ਤਾਂ ਇਹ ਇੰਪੋਰਟੈਂਟ ਵੋਟ ਹੈ, because ਉਹ ਅਗਰ ਘਰ ਬੈਠ ਕੇ ਉਹਨਾਂ ਨੂੰ ਕੁਝ ਕੰਪਲੇਂਟਸ ਨੇ, ਉਹ ਇਹਦੇ ਥਰੂ ਹੀ ਐਡਰੈਸ ਹੋਣਗੀਆਂ। ਉਹਨਾਂ ਦਾ ਕੰਮ ਹੈ ਕਿ ਉਹ ਇੱਥੇ ਆ ਕੇ ਵੋਟ ਪਾਉਣ ਤੇ ਆਪਣਾ ਰਾਈਟ ਐਕਸਰਸਾਈਜ਼ ਕਰਨ।
ਸੋ ਇੱਕ ਮੇਲੇ ਵਰਗਾ ਮਾਹੌਲ ਹੈ, ਤੀਆਂ ਦਾ ਤਿਉਹਾਰ ਜਿਵੇਂ ਲੱਗਾ ਹੁੰਦਾ, ਉਸ ਤਰ੍ਹਾਂ ਦਾ ਮਾਹੌਲ ਤੁਹਾਡੇ ਵੱਲੋਂ ਬਣਾਇਆ ਗਿਆ।
ਬਿਲਕੁਲ ਜੀ।
ਕਿੰਨਾ ਕੁ ਉਤਸ਼ਾਹ ਹੈ ਲੋਕਾਂ ਦੇ ਵਿੱਚ?
ਜਿਹੜੇ ਵੀ ਇੱਥੇ ਆ ਰਹੇ ਨੇ, ਉਹਨਾਂ 'ਚ ਤਾਂ ਬਹੁਤ ਉਤਸ਼ਾਹ ਦਿਖ ਰਿਹਾ ਹੈ। ਉਹ ਲੋਕ ਬੋਲ ਰਹੇ ਨੇ ਕਿ ਅਸੀਂ ਬਾਹਰ ਜਾ ਕੇ ਵੀ ਸਾਰਿਆਂ ਨੂੰ ਕਵਾਂਗੇ ਤੁਸੀਂ ਵੋਟ ਪਾਉਣ ਆਓ। ਸਾਰੇ ਇੱਥੇ ਟਾਈਮ ਸਪੈਂਡ ਕਰ ਰਹੇ ਨੇ, ਸਾਰੇ ਬੂਥਾਂ ਤੇ ਜਾ ਰਹੇ ਨੇ, ਜੋ ਵੀ ਉਹ ਮਤਲਬ ਨੇਲ ਪੇਂਟ ਕਰਵਾ ਰਹੇ ਨੇ, ਸਾਰੇ ਟੈਟੂ ਬਣਵਾ ਰਹੇ ਨੇ।
ਅਪੀਲ ਮਹਿਲਾਵਾਂ ਨੂੰ ਕੀ ਕਰਨੀ ਚਾਹੋਗੇ ਜਿਹੜੀਆਂ ਮਹਿਲਾ
ਮਹਿਲਾਵਾਂ ਨੂੰ ਮਹਿਲਾਵਾਂ ਨੂੰ ਬਿਲਕੁਲ ਇਹੀ ਅਪੀਲ ਹੈ ਕਿ ਤੁਸੀਂ ਆਪਣਾ ਰਾਈਟ ਐਕਸਰਸਾਈਜ਼ ਕਰਨ ਲਈ ਆਓ। ਤੁਹਾਡੇ ਲਈ ਇੱਥੇ ਬਹੁਤ ਖਾਸ ਪ੍ਰਬੰਧ ਕੀਤੇ ਗਏ ਨੇ। ਇਸ ਬੂਥ ਵਾਲੇ ਪਾਰਟਿਕੂਲਰਲੀ ਆਪਣੀ ਵੋਟ ਪਾਉਣ ਆਓ, ਤਾਂ ਕਿ ਇਸ ਟਾਈਪ ਦਾ ਅਗਰ ਆਪਾਂ ਕੋਈ ਅਰੇਂਜਮੈਂਟ ਕੀਤਾ ਹੈ, ਜੇ ਉਹਦੇ ਵਿੱਚ ਐਕਸੈਪਸ਼ਨਲੀ ਅੱਛੀ ਵੋਟਰ ਪਰਸੈਂਟੇਜ ਹੁੰਦੀ ਹੈ, ਤਾਂ ਅੱਗੇ ਤੋਂ ਹੋਰ ਇਨੀਸ਼ੀਏਟਿਵ ਵੀ ਲੈਣ ਦੀ ਕੋਸ਼ਿਸ਼ ਕੀਤੀ ਜਾਏਗੀ ਤੇ ਸਾਡੇ ਲਈ ਵੀ ਇੱਕ ਪੋਜ਼ਿਟਿਵ ਆਊਟਲੁੱਕ ਹੋਏਗਾ ਕਿ ਅਸੀਂ ਅੱਗੇ ਤੋਂ ਹੋਰ ਇਨਕਰੇਜਮੈਂਟ ਨਾਲ ਹੋਰ ਕੰਮ ਕਰੀਏ। ਤਾਂ ਤੁਸੀਂ ਪਲੀਜ਼ ਆਓ ਤੇ ਐਟਲੀਸਟ ਸੱਤਰ ਪਾਰ ਸਾਡੀ ਕਰਵਾਓ।
ਮੈਮ, ਤੁਹਾਨੂੰ ਨਹੀਂ ਲੱਗਦਾ ਕਿ ਪਹਿਲੀ ਵਾਰੀ ਜਿਹੜਾ ਇਨੀਸ਼ੀਏਟਿਵ ਲਿੱਤਾ ਕਿ ਇਹ ਹੋਰ ਵੀ ਲਿੱਤਾ ਜਾਣਾ ਚਾਹੀਦਾ ਸੀਗਾ, ਕਿਉਂਕਿ ਗਰਮੀ ਦੇ ਕਾਰਨ ਇਹ ਇਸ ਵਾਰ ਇਸ ਟਾਈਮ ਤੇ ਹਾਲੇ ਤੱਕ ਵੋਟ ਪਰਸੈਂਟੇਜ ਕੁਝ ਵੀ ਨਹੀਂ ਹੈਗਾ?
ਪਰਸੈਂਟੇਜ ਵੀ ਥੋੜੀ ਘਟਦੀ ਪਈ ਹੈ।
ਹਾਂਜੀ, ਗਰਮੀ ਨੂੰ ਮੱਦੇਨਜ਼ਰ ਰੱਖਦੇ ਹੋਏ ਬਾਕੀ ਅਰੇਂਜਮੈਂਟਸ ਕੀਤੇ ਗਏ ਨੇ, ਤਾਂ ਇਹ ਸੁਪਰ ਮਾਡਲ ਬੂਥ ਬਣਾਇਆ ਗਿਆ। ਬਾਕੀ ਹਲਕਿਆਂ 'ਚ ਵੀ ਦਸ ਦਸ ਮਾਡਲ ਬੂਥ ਬਣਾਏ ਗਏ ਨੇ, ਉੱਥੇ ਬੇਸਿਕ ਫੈਸਿਲਿਟੀ ਸਾਰੇ ਬਹੁਤ ਚੰਗੀ ਤਰ੍ਹਾਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ। ਇਸ ਵਾਰ ਹੰਡਰਡ ਪਰਸੈਂਟ ਬੂਥਸ ਤੇ ਪਾਣੀ, tent, even wheel chair provide ਕੀਤੀ ਗਈ ਹੈ, ਤਾਂ ਉਹ ਪ੍ਰਬੰਧ ਸਭ ਜਗ੍ਹਾ ਕੀਤੇ ਜਾ ਰਹੇ ਨੇ।
ਮੈਂ ਕੁਲਵਿੰਦਰ ਕੌਰ, Principal, New Flowers Public Senior Secondary School ਹਾਂ।
ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਸਕੂਲ ਦੇ ਵੱਲੋਂ ਪ੍ਰਬੰਧ ਜਿਹੜੇ ਬੜੇ ਵਧੀਆ ਕੀਤੇ ਗਏ ਨੇ?
ਅੱਜ ਇੱਥੇ ਲੋਕ ਸਭਾ ਦੀਆਂ ਚੋਣਾਂ ਅ, ਦਾ ਦਿਨ ਹੈ ਤੇ ਅਸੀਂ ਸਕੂਲ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ। ਆਪਣੇ ਵੱਲੋਂ ਅਸੀਂ ਕੋਈ ਕਸਰ ਨਹੀਂ ਛੱਡੀ ਕਿ ਵੋਟਰ ਨੂੰ ਅਟਰੈਕਟ ਕਰਨ ਵਾਸਤੇ ਕੋਈ ਗਰਮੀ ਉਹਨਾਂ ਨੂੰ ਨਾ ਲੱਗੇ। ਇਸ ਇਹਦੇ ਲਈ ਅਸੀਂ ਅ, ਠੰਡਾ ਪਾਣੀ, ਛਬੀਲ ਦਾ ਪ੍ਰਬੰਧ ਕੀਤਾ ਹੈ, ਕੂਲਰ ਲਗਾਏ ਹਨ, ਪੱਖੇ ਲਗਾਏ ਹਨ ਕਿ ਵੋਟਰਸ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ।
ਸੋ ਕਿੰਨਾ ਕੁ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਵੋਟਰਾਂ ਦਾ?
ਬਹੁਤ ਉਤਸ਼ਾਹ ਹੈ। ਤੁਸੀਂ ਇੱਥੇ ਖੜੇ ਹੋ, ਤੁਸੀਂ ਖੁਦ ਸਮਝ ਅ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਬਿਲਕੁਲ ਗਰਮੀ ਨਹੀਂ ਹੈਗੀ ਔਰ ਅਸੀਂ ਇਹ ਅਪੀਲ ਕਰ ਰਹੇ ਹਾਂ ਵੋਟਰਸ ਨੂੰ ਕਿ ਉਹ ਆਪਣੇ ਘਰਾਂ ਚੋਂ ਬਾਹਰ ਆਉਣ ਔਰ ਆਪਣੇ ਵੋਟ ਦਾ ਇਸਤੇਮਾਲ ਕਰਦੇ ਹੋਏ ਸਹੀ ਨੁਮਾਇੰਦੇ ਨੂੰ ਚੁਣ ਕੇ ਆਪਣੀਆਂ ਪ੍ਰੋਬਲਮਸ ਨੂੰ ਲੋਕ ਸਭਾ ਤੱਕ ਪਹੁੰਚਾਉਣ ਤੇ ਆਪਣੀਆਂ ਪ੍ਰੋਬਲਮ ਸੋਲਵ ਕਰਵਾਉਣ।
ਸੁਖਵਿੰਦਰ ਸਿੰਘ ਜੀ।
ਅੱਜ ਵੋਟਾਂ ਪਾਉਣ ਆਏ, ਕਿਸ ਤਰ੍ਹਾਂ ਦੇ ਪ੍ਰਬੰਧ ਵੇਖਣ ਨੂੰ ਮਿਲ ਰਹੇ ਆ?
ਦੇਖੋ ਜੀ, ਬਹੁਤ ਵਧੀਆ, ਇਹੋ ਜਿਹਾ ਪ੍ਰਬੰਧ ਮੈਂ ਕਿਤੇ ਦੇਖਿਆ ਨਹੀਂਗਾ ਜਿੰਨਾ ਵਧੀਆ। ਇੰਨੀ ਗਰਮੀ ਹੋਣ ਦੇ ਬਾਵਜੂਦ ਮਤਲਬ ਇੰਨਾ ਵਧੀਆ ਪ੍ਰਬੰਧ ਕੀਤਾ ਗਿਆ। ਵੇਖੋ, ਠੰਡੇ ਜਲ ਦੀ ਛਬੀਲ ਲੱਗੀ ਆ, ਗਲੀ ਤੱਕ ਬਾਹਰ ਸ਼ਮਿਆਨਾ ਇੰਨਾ ਵਧੀਆ ਲਾਇਆ ਵੀ ਜਿਹਦੇ 'ਚ ਗਰਮੀ ਨਾ ਲੱਗੇ। ਕੂਲਰਾਂ ਦਾ ਪ੍ਰਬੰਧ ਆ, ਪੱਖਿਆਂ ਦਾ ਪ੍ਰਬੰਧ ਆ। ਦਾ ਜਿਹੜਾ ਜਨਤਾ ਦਾ ਰੁਚੀ ਜਿਹੜੀ ਆ ਉਹ ਮਤਲਬ ਗਰਮੀ ਹੋਣ ਕਰਕੇ ਘੱਟ ਆ, ਇਸ ਕਰਕੇ ਇੰਨੇ ਵਧੀਆ ਪ੍ਰਬੰਧ ਨਿਊ ਫਲਾਵਰ ਸਕੂਲ ਵੱਲੋਂ ਕੀਤੇ ਗਏ ਆ ਤੇ ਨਿਊ ਫਲਾਵਰ ਸਕੂਲ ਦੇ ਪ੍ਰਬੰਧਕਾਂ ਦੇ ਅਸੀਂ ਧੰਨਵਾਦੀ ਆ ਜਿਨ੍ਹਾਂ ਨੇ
ਕਿੰਨਾ ਕੁ ਜ਼ਰੂਰੀ ਹੁੰਦਾ ਮਤ ਦਾ ਦਾਨ ਕਰਨਾ ਤੇ ਲੋਕਾਂ ਨੂੰ ਅਪੀਲ ਕੀ ਕਰਨੀ ਚਾਹੋਗੇ?
ਲੋਕਾਂ ਨੂੰ ਇਹ ਅਪੀਲ ਕਰਨੀ ਚਾਹਾਂਗੇ ਵੀ ਦੇਖੋ, ਗਰਮੀ ਦੀ ਪਰਵਾਹ ਨਾ ਕਰਦਿਆਂ ਆ ਆਪਾਂ ਆਪਣੇ ਵੋਟ ਦਾ ਇਸਤੇਮਾਲ ਕਰਨ ਵਾਸਤੇ ਜਿਹੜਾ ਘਰਾਂ ਤੋਂ ਬਾਹਰ ਆਓ। ਹਰ ਤਰ੍ਹਾਂ ਦਾ ਪ੍ਰਬੰਧ, ਕੋਈ ਗਰਮੀ ਦੀ ਇੱਥੇ ਮੁਸ਼ਕਲ ਨਹੀਂ ਹੈਗੀ। ਕੂਲਰ ਲਾਏ ਗਏ ਆ, ਪੱਖੇ ਲਾਏ ਗਏ ਆ ਤੇ ਪਾਣੀ ਠੰਡੇ ਜਲ ਦੀਆਂ ਛਬੀਲਾਂ ਦਾ ਪ੍ਰਬੰਧ ਆ ਸਾਰਾ। ਬਹੁਤ ਜਨਤਾ ਜਿਹੜੀ ਆ ਵੋਟ ਪਾਉਣ ਘਰਾਂ ਤੋਂ ਆ ਵੀ ਰਹੀ ਆ, ਬਾਕੀ ਜਿਹੜੇ ਘਰਾਂ 'ਚ ਬੈਠੇ ਆ ਉਹ ਵੀ ਆ ਕੇ ਵੋਟ ਆਪਣੀ ਦਾ ਜ਼ਰੂਰ ਇਸਤੇਮਾਲ ਕਰਨ, ਤਾਂ ਹੀ ਇਹ ਜਿਹੜਾ ਆਪਾਂ ਜੋ ਆਉਣ ਵਾਲੇ ਚੰਗੇ ਨੁਮਾਇੰਦੇ ਚੁਣ ਕੇ ਜੋ ਪੰਜਾਬ ਦਾ ਭਵਿੱਖ ਆ, ਜੋ ਪੰਜਾਬ ਵਿੱਚ ਨਸ਼ਿਆਂ ਦਾ ਦਰਿਆ ਵ- ਵਗ ਰਿਹਾ, ਜੋ ਆਪਾਂ ਨੂੰ ਐਜੂਕੇਸ਼ਨ ਦੀਆਂ ਮੁਸ਼ਕਲਾਂ ਆ ਰਹੀਆਂ, ਸਿਹਤ ਸਹੂਲਤਾਂ ਦੀਆਂ ਮੁਸ਼ਕਲਾਂ ਆ ਰਹੀਆਂ।
ਅੱਜ ਜੀ ਜਿਹੜਾ ਹੈਗਾ ਦੇਸ਼ ਚੋਣਾਂ ਦਾ ਪਰਵ, ਦੇਸ਼ ਦਾ ਗਰਵ, ਅੱਜ ਜਿਹੜਾ ਚੋਣਾਂ ਦਾ ਪਹਿਲੀ ਜੂਨ ਨੂੰ ਪੰਜਾਬ ਜਿਹੜੀਆਂ ਹੋ ਰਹੀਆਂ, ਅਸੀਂ ਭਵਨ ਐਸ ਐਲ ਮਾਡਲ ਸਕੂਲ ਵਿਖੇ ਆਏ ਆ ਤੇ ਸਾਡੀ ਸੰਸਥਾ ਵੱਲੋਂ ਜੀ ਆਈ ਜੀ ਟੀ ਹਾਲਗੇਟ ਅੰਮ੍ਰਿਤਸਰ ਵੱਲੋਂ ਬੱਚਿਆਂ ਵੱਲੋਂ ਬਣਾਏ ਗਏ ਕੱਪੜੇ, ਪਰਸ, ਸ਼ੂਜ਼, ਇਹਨਾਂ ਦੀ ਜਿਹੜੀ ਆ ਪ੍ਰਦਰਸ਼ਨੀ ਲਗਾਈ ਆ, ਕਿਉਂਕਿ ਮਾਨਯੋਗ ਏ ਡੀ ਸੀ ਸਾਹਿਬ ਨੇ ਜਿਹੜੀ ਸਾਡੇ ਕਾਲਜ ਆ ਕੇ ਪ੍ਰਦਰਸ਼ਨੀ ਦੇਖੀ ਸੀ, ਬੱਚਿਆਂ ਦਾ ਕੰਮ ਦੇਖਿਆ ਸੀ ਤੇ ਉਹਨਾਂ ਤੋਂ ਉਹਨਾਂ ਨੇ ਮੈਂ ਕਿ ਖੁਸ਼ ਹੋ ਕੇ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਕੰਮ ਬੱਚਿਆਂ ਨੇ ਬਹੁਤ ਵਧੀਆ ਕੀਤਾ ਆ। ਜਿਹੜਾ ਅਸੀਂ ਸੁਪਰ ਮਾਡਲ ਪੋਲਿੰਗ ਬੂਥ ਬਣਾ ਰਹੇ ਆ, ਉੱਥੇ ਤੁਸੀਂ ਆਪਣੇ ਬੱਚਿਆਂ ਦੇ ਜਿਹੜੇ ਬਣਾਏ ਹੋਏ ਸਮਾਨ ਦੀ ਜਿਹੜੀ ਉੱਥੇ ਪ੍ਰਦਰਸ਼ਨੀ ਲਗਾਈ ਜਾਵੇ ਤੇ ਅਸੀਂ ਜਿਹੜੀ ਅੱਜ ਇੱਥੇ ਪ੍ਰਦਰਸ਼ਨੀ ਲਗਾਈ ਆ, ਜਿਹੜਾ ਬੱਚਿਆਂ ਨੇ ਸਮਾਨ ਬਣਾਇਆ ਹੈ।
ਵੋਟਾਂ ਨੂੰ ਲੈ ਕੇ ਕੀ ਸੰਦੇਸ਼ ਹੈ ਜੀ?
ਵੋਟਾਂ ਨੂੰ ਲੈ ਕੇ ਸੰਦੇਸ਼ ਇਹ ਆ ਕਿ ਜਿਹੜੀ ਆ ਸਰਕਾਰ ਅਸੀਂ ਬਣਾਉਣ ਜਾ ਰਹੇ ਆ, ਸਾਨੂੰ ਸਾਰਿਆਂ ਨੂੰ ਆਪਣੇ ਘਰਾਂ ਦੇ ਕੰਮ ਛੱਡ ਕੇ, ਬਿਨਾਂ ਕਿਸੇ ਲਾਲਚ ਦੇ, ਬਿਨਾਂ ਕਿਸੇ ਭੇਦਭਾਵ ਦੇ, ਬਿਨਾਂ ਕਿਸੇ ਜਾਤ ਪਾਤ ਦੇ, ਸਾਨੂੰ ਆਪਣੇ ਮਨਪਸੰਦ ਕੈਂਡੀਡੇਟ ਨੂੰ, ਜਿਹੜਾ ਦੇਸ਼ ਦੀ ਸੇਵਾ ਕਰ ਸਕੇ, ਜਿਹੜਾ ਸਾਰਿਆਂ ਦੇ ਕੰਮ ਕਰ ਸਕੇ, ਉਹਨੂੰ ਵੋਟ ਪਾਉਣ ਜ਼ਰੂਰ ਜਾਣਾ ਆ। ਕੋਈ ਇਹੋ ਜਿਹਾ ਨਾ ਰਵੇ ਕਿ ਜਿਹੜਾ ਵੋਟ ਪਾਉਣ ਨਾ ਜਾਵੇ। ਕਿਸੇ ਨੂੰ ਗਰਮੀ ਦਾ ਇੱਕ ਦਿਨ ਵਾਸਤੇ ਗਰਮੀ ਦਾ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ, ਲੇਕਿਨ ਵੋਟ ਜਿਹੜੀ ਅੱਜ ਅਸੀਂ ਜ਼ਰੂਰ ਪਾਉਣੀ ਚਾਹੀਦੀ ਜੀ।
ਇਹ ਅੰਮ੍ਰਿਤਸਰ ਦਾ ਉੱਤਰੀ ਹਲਕਾ ਪੋਲਿੰਗ ਬੂਥ ਦੇ ਅੰਦਰ ਤੁਸੀਂ ਡੈਕੋਰੇਸ਼ਨ ਦੇਖ ਸਕਦੇ ਹੋ। ਆਓ ਤੁਹਾਨੂੰ ਦਿਖਾਈਏ ਸਾਡੇ ਨਾਲ, ਆਓ ਤੁਹਾਨੂੰ ਡੈਕੋਰੇਸ਼ਨ ਦਿਖਾਈਏ, ਸੁੰਦਰਤਾ ਦਿਖਾਈਏ। ਲਓ ਜੀ, ਇਹ ਇਹ ਪੋਲਿੰਗ ਬੂਥ ਸਾਰੇ ਹੈਗੇ ਨੇ ਬਹੁਤ ਹੀ ਸੁੰਦਰ ਤਰੀਕੇ ਨਾਲ। ਹੁਣ ਥੋੜਾ ਇੰਟਰੋਡਕਸ਼ਨ ਕਰਾਵਾਂਗੇ ਲੁੰਬਾ ਜੀ। ਦੇਖੋ ਜੀ, ਬਹੁਤ ਹੀ ਅੱਛੇ ਤਰੀਕੇ ਦੇ ਨਾਲ ਸਜਾਵਟ ਕੀਤੀ ਗਈ ਹੈ ਔਰ ਜਿਹੜੇ ਵੋਟਾਂ ਪਾਉਣ ਵਾਲੇ ਨੇ।
ਆ ਦੇਖੋ, ਇਹ ਸਾਰਾ ਅੰਮ੍ਰਿਤਸਰ ਦੀਆਂ ਝਲਕੀਆਂ ਝਮਾਲ ਝਲ ਕੇ ਪੌੜੀਆਂ ਉਤਰ ਪੌੜੀਆਂ ਉਤਰ ਕੇ ਇਸ ਸਟੋਰੀ ਹੈ, ਟੈਟੂ ਵੀ ਹੋ ਰਹੇ ਨੇ, ਗੋਲ ਗੱਪੇ ਖਾਓ।
ਵਾਹ ਜੀ ਵਾਹ ਜੀ, ਦੇਖੋ ਜੀ, ਦੇਖੋ ਜੀ, ਇਹ ਐਸ ਐਲ ਭਵਨ ਦਾ ਇਹ ਅੰਦਰਲਾ ਸੀਗਾ, ਮੇਨ ਹਾਲ ਸੀਗਾ, ਜਿੱਥੇ ਦੇਖ ਸਕਦੇ ਹੋ ਕਿ ਪਹਿਲੇ ਬੜੇ ਬੜੇ ਵੱਡੇ ਫੰਕਸ਼ਨ ਹੁੰਦੇ ਸਨ। ਉਸ ਵੇਲੇ ਇਹਨਾਂ ਨੂੰ ਹੁਣ ਸਾਰਿਆਂ ਨੂੰ ਰੈਡੀ ਤਿਆਰ ਕਰਵਾ ਕੇ ਦੇਖੋ ਸੁੰਦਰਤਾ ਕਿੱਡੀ ਪਿਆਰੀ ਹੈ।
ਹਾਲ ਗੇਟ, ਗੁੱਡ ਗੁੱਡ।
ਮੇਰੀ ਵੋਟ ਮੇਰਾ ਅਧਿਕਾਰ, ਜਿੱਥੇ ਕਿ ਭਾਰਤ ਦੇ ਦਾ ਨਕਸ਼ਾ ਦਰਸਾਇਆ ਗਿਆ, ਉਹਦੇ ਵਿੱਚ ਬੱਚਿਆਂ ਨੇ ਦੇਖੋ ਕਿੱਡੀ ਸੁੰਦਰਤਾ ਦੇ ਨਾਲ। ਤੁਸੀਂ ਇਹ ਵੋਟਾਂ ਦੇ ਦਿਨ ਪ੍ਰਦਰਸ਼ਨੀ ਦੇ ਦਿਨ ਕਹਿ ਸਕਦੇ ਹੋ, ਯਾਨੀ ਕਿ ਬਹੁਤ ਹੀ ਸੁੰਦਰ ਤਰੀਕੇ ਦੇ ਨਾਲ ਚੋਣਾਂ ਦਾ ਪਰਵ, ਟੀ-ਸ਼ਰਟ ਵੀ ਪਹਿਨੀਆਂ ਹੋਈਆਂ ਨੇ ਔਰ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਸਜਾਵਟ ਕੀਤੀ ਗਈ ਹੈ। ਚੋਣਾਂ ਦਾ ਪਰਵ। ਵੇਖੋ, ਚੋਣਾਂ ਦੇ ਦਰਮਿਆਨ ਐਸ ਐਲ ਭਵਨ 'ਚ ਇੰਨਾ ਕੁ ਸੁੰਦਰ ਅਰੇਂਜਮੈਂਟ ਕੀਤਾ ਗਿਆ ਕਿ ਗੋਲ ਗੱਪੇ, ਨੇਲ ਪਾਲਿਸ਼ ਦਾ ਅਰੇਂਜਮੈਂਟ, ਲੱਡੂ, ਜੋ ਕਿ ਅੰਮ੍ਰਿਤਸਰ ਪੰਜਾਬੀਆਂ ਦੀ ਪਹਿਲੀ ਪਸੰਦ। ਦੇਖ ਸਕਦੇ ਹੋ ਕਿੰਨੇ ਚਾਅ ਦੇ ਨਾਲ ਸਾਡੇ ਯੁਵਾ ਤੋਂ ਯੁਵਾ, ਸਾਡੇ ਸਿਆਣੇ ਵੀ ਗੋਲ ਗੱਪੇ ਬੜੇ ਖੁਸ਼ ਹੋ ਕੇ ਖਾ ਰਹੇ ਨੇ।
ਸ਼ੇਰਾ ਜੀ, ਸ਼ੇਰਾ ਜੀ, ਵੇਖੋ ਕਿੱਦਾਂ ਲੋਕਾਂ ਦੇ ਵਿੱਚ ਚਾਅ ਨਜ਼ਰ ਆ ਰਿਹਾ ਵਾ। ਟੈਟੂ ਆਰਟ ਬਣਾਇਆ ਜਾ ਰਿਹਾ ਇੱਥੇ ਔਰ
ਜੀ ਵੇਖ ਰਹੇ ਆ।
ਟੀਮ ਦੇ ਵਿੱਚ ਸਰਦਾਰ ਸਰਬਜੀਤ ਸਿੰਘ ਤੇ ਯੋਗਪਾਲ ਜੀ ਔਰ ਬੜੀ ਸ਼ਿੱਦਤ ਨਾਲ ਇਹ ਵੇਖੋ ਟੈਟੂ ਬਣਾਏ ਜਾ ਰਹੇ ਆ ਔਰ ਲੋਕ ਬੜੇ ਉਤਸ਼ਾਹ ਦੇ ਨਾਲ ਜਿਹੜਾ ਹੈ ਇਸ ਵਰਕ ਨੂੰ ਵੇਖ ਰਹੇ ਆ।
ਹਿੰਦੁਸਤਾਨ ਦਾ ਫਲੈਗ, ਸਾਡੇ ਹਿੰਦੁਸਤਾਨ ਦੀ ਆਨ ਤੇ ਸ਼ਾਨ। ਦੇਖੋ ਤੁਸੀਂ ਤਿੰਨ ਰੰਗ ਟੈਟੂ ਆਰਟ ਬਣ ਦੇਖੋ ਸਾਡੇ ਆਰਟਿਸਟ ਆਰਟਿਸਟ ਸਾਹਿਬ ਸਾਡੇ ਬਹੁਤ ਸੁੰਦਰ ਤਰੀਕੇ ਦੇ ਨਾਲ ਇਲੈਕਸ਼ਨਾਂ ਦੇ ਵਿੱਚ ਸਾਰਿਆਂ ਦੇ ਚਿਹਰੇ ਪ੍ਰਸੰਨਚਿੱਤ ਵੇਖ ਰਹੇ ਹੋ ਤੁਸੀਂ।
कितने प्यार से लगा रहे हैं जी। इतनी तो नेल पॉलिश की कीमत।
ਲੋਕਤੰਤਰ ਦਾ ਅੱਜ ਜਿਹੜਾ ਹੈਗਾ ਪਰਵ ਨਕੋਦਰ ਦੇ ਵਿੱਚ ਮਨਾਇਆ ਜਾ ਰਿਹਾ ਹੈਗਾ, ਦੇਸ਼ ਭਰ ਦੇ ਵਿੱਚ ਮਨਾਇਆ ਜਾ ਰਿਹਾ ਹੈਗਾ। ਅੱਜ ਜ਼ਿਲ੍ਹਾ ਜਲੰਧਰ ਦੀ ਜਿਹੜੀ ਹੈਗੀ ਆ ਪੋਲਿੰਗ ਸਟੇਸ਼ਨਾਂ ਤੇ VOTING ਹੋ ਰਹੀ ਆ ਅਤੇ ਇਸੇ ਦੇ ਸੰਬੰਧ ਵਿੱਚ ਜੇਕਰ ਗੱਲ ਕਰੀਏ ਤਾਂ ਨਕੋਦਰ ਦੇ ਵਿੱਚ ਵੀ VOTING ਹੋ ਰਹੀ ਆ। ਨਕੋਦਰ ਦੇ ਐਸਡੀਐਮ ਗੁਰਸਿਮਰਨ ਸਿੰਘ ਢਿੱਲੋਂ ਜੀ ਸਾਡੇ ਨਾਲ ਨੇ। ਸਰ, VOTING ਹੋ ਰਹੀ ਆ ਨਕੋਦਰ ਦੇ ਵਿੱਚ, ਕਿਸ ਤਰ੍ਹਾਂ ਦੇ ਰੁਝਾਨ ਚੱਲ ਰਹੇ ਨੇ?
ਜੀ ਜੀ ਬਿਲਕੁਲ, ਸਾਡੀ ਬੜੀ ਸ਼ਾਂਤਮਈ ਢੰਗ ਦੇ ਨਾਲ ਨਿਰਵਿਘਨ VOTING ਜਿਹੜੀ ਆ ਉਹ ਚੱਲ ਰਹੀ ਹੈ। ਸਵੇਰੇ ਸੱਤ ਵਜੇ ਸਾਡੀ ਪੋਲਿੰਗ ਸਟਾਰਟ ਹੋ ਗਈ ਸੀ ਸਾਰੇ ਪੋਲਿੰਗ ਸਟੇਸ਼ਨਸ ਤੇ, ਤੇ ਕਿਸੇ ਕਿਸਮ ਦੀ ਕੋਈ ਲਾਅ ਐਂਡ ਆਰਡਰ ਸਿਚੁਏਸ਼ਨ ਜਾਂ ਕੋਈ ਇਸ ਤਰ੍ਹਾਂ ਦੀ ਸਾਨੂੰ ਕੋਈ ਧਿਆਨ 'ਚ ਨਹੀਂ ਆਈ। ਬੜੇ ਹੀ ਉਤਸ਼ਾਹ ਦੇ ਨਾਲ ਵੋਟਰਾਂ ਵੱਲੋਂ VOTING ਕੀਤੀ ਜਾ ਰਹੀ ਹੈ। ਗਿਆਰਾਂ ਵਜੇ ਤੱਕ ਸਾਡੀ ਕਰੀਬ ਤੇਈ ਤੋਂ ਚੌਵੀ ਪਰਸੈਂਟ ਪੋਲਿੰਗ ਜਿਹੜੀ ਆ ਉਹ ਮੁਕੰਮਲ ਹੋ ਚੁੱਕੀ ਹੈ ਤੇ ਸਪੈਸ਼ਲੀ ਯੰਗ ਵੋਟਰਸ ਵੱਲੋਂ ਵੀ ਕਾਫੀ ਉਤਸ਼ਾਹ ਦਿਖਾਇਆ ਜਾ ਰਿਹਾ ਤੇ ਵੱਧ ਚੜ੍ਹ ਕੇ ਲੋਕੀ ਵੋਟ ਕਰਨ ਆ ਰਹੇ ਆ।
ਸਰ, ਯੰਗ ਜਿਹੜੇ ਹੈਗੇ ਆ, ਨਵੇਂ ਵੋਟਰ ਹੈਗੇ ਆ, ਉਹਨਾਂ ਵਾਸਤੇ ਕੋਈ ਸਪੈਸ਼ਲ ਜਿਹੜਾ ਪ੍ਰਸ਼ੰਸਾ ਪੱਤਰ ਵਗੈਰਾ ਵੀ ਦਿੱਤਾ ਜਾ ਰਿਹਾ ਹੈਗਾ?
ਜੀ ਬਿਲਕੁਲ, ਸਾਡੇ ਨਕੋਦਰ ਅਸੈਂਬਲੀ ਸੈਗਮੈਂਟ ਦੇ ਕਰੀਬ ਪੰਤਾਲੀ ਸੌ ਤੋਂ ਛਿਆਲੀ ਸੌ ਦੇ ਕਰੀਬ ਸਾਡੇ ਅਜਿਹੇ ਵੋਟਰ ਨੇ ਜਿਹੜੇ ਫਸਟ ਟਾਈਮ ਵੋਟ ਕਰਨ ਜਾ ਰਹੇ ਆ। ਇਹਨਾਂ ਨੂੰ ਅਸੀਂ ਹਰ ਇੱਕ ਪੋਲਿੰਗ ਸਟੇਸ਼ਨ ਦੇ ਉੱਪਰ ਪ੍ਰੀਜ਼ਾਈਡਿੰਗ ਆਫੀਸਰ ਨੂੰ ਇਹਨਾਂ ਦੇ ਕਿਟ ਬੈਗਸ ਦੇ ਵਿੱਚ ਐਪਰੀਸੀਏਸ਼ਨ ਸਰਟੀਫਿਕੇਟਸ ਵੀ ਨਾਲ ਭੇਜੇ ਆ। ਜਿਸ ਤਰ੍ਹਾਂ ਹੀ ਇਹ ਵੋਟ ਕਰਨ ਆ ਰਹੇ ਆ ਤੇ ਕੰਸਰਨਡ ਬੀ ਐਲ ਓ ਤੇ ਪ੍ਰੀਜ਼ਾਈਡਿੰਗ ਆਫੀਸਰ ਤੇ ਇਹਨਾਂ ਦੀ ਜਿਹੜੀ ਪੋਲਿੰਗ ਪਾਰਟੀ ਹੈਗੀ ਆ, ਉਹ ਇਹਨਾਂ ਨੂੰ ਸਨਮਾਨਿਤ ਵੀ ਕਰ ਰਹੀ ਆ। ਕੁਝ ਸਾਡੇ ਮਾਡਲ ਪੋਲਿੰਗ ਸਟੇਸ਼ਨ ਹੈਗੇ ਆ, ਉੱਥੇ ਅਸੀਂ ਇਹਨਾਂ ਲਈ ਕੁਝ ਮੋਮੈਂਟੋ ਬਣਵਾਏ ਆ। ਉਹ ਸਾਡੇ ਏ ਆਰ ਓ ਵਨ ਤੇ ਏ ਆਰ ਓ ਟੂ ਜਿਹੜੇ ਨੇ ਉਹ ਪੋਲਿੰਗ ਸਟੇਸ਼ਨ ਤੇ ਜਾ ਕੇ ਉਹਨਾਂ ਨੂੰ ਉਹ ਵੀ ਜਿਹੜੇ ਆ ਉਹ ਭੇਟ ਕਰ ਰਹੇ ਆ।
VOTING ਦੇ ਦੌਰਾਨ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਈ ਹੋਵੇ?
ਆ ਨਹੀਂ, ਲਾਅ ਐਂਡ ਆਰਡਰ ਦੇ ਪੁਆਇੰਟ ਆਫ View ਤੋਂ ਨਿਰਵਿਘਨ ਸਾਡੀ ਪੋਲਿੰਗ ਚੱਲ ਰਹੀ ਹੈ। ਕੋਈ ਇਹੋ ਜਿਹਾ ਮੇਜਰ ਇਸ਼ੂ ਨਹੀਂ ਹੈਗਾ, ਸਵੇਰ ਦਾ ਨਹੀਂ ਆਇਆ ਹੈਗਾ। ਅੱਗੇ ਵੀ ਉਮੀਦ ਹੈ ਕਿ ਇਸੇ ਤਰ੍ਹਾਂ ਹੀ ਸਾਡਾ ਰਹੇਗਾ। ਹਾਂ, ਈ ਵੀ ਐਮ ਮਸ਼ੀਨ ਸਾਡੇ ਤਿੰਨ ਰਿਪਲੇਸ ਹੋਈਆਂ, ਮਾਈਨਰ ਉਹਨਾਂ 'ਚ ਕੋਈ ਇਸ਼ੂ ਆਇਆ ਸੀਗਾ, ਉਹ ਸਾਡੇ ਸੈਕਟਰ ਆਫੀਸਰਸ ਨੇ ਟਾਈਮਲੀ ਉਹਨਾਂ ਨੂੰ ਰਿਪਲੇਸ ਕਰਕੇ ਤੇ ਪੋਲਿੰਗ ਜਿਹੜੀ ਆ ਉਹ ਕੰਟੀਨਿਊ ਕੀਤੀ ਹੈ।
ਜੇ ਗੱਲ ਕਰੀਏ ਨਕੋਦਰ ਏਰੀਏ ਦੇ ਵਿੱਚ ਕੁਝ ਸੈਂਸਿਟਿਵ ਬੂਥ ਵੀ ਹੁੰਦੇ ਨੇ, ਉਹਨਾਂ ਤੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ?
ਸਾਡੇ ਤਰਤਾਲੀ ਵਲਨਰੇਬਲ ਪੋਲਿੰਗ ਸਟੇਸ਼ਨ ਹੈਗੇ ਆ ਜੀ, ਉਹਦੇ ਵਿੱਚ ਅਸੀਂ ਮਾਈਕਰੋ ਆਬਜ਼ਰਵਰ ਤੈਨਾਤ ਕੀਤੇ ਹੋਏ ਸਾਰਿਆਂ ਦੇ ਵਿੱਚ। ਇਸ ਤੋਂ ਇਲਾਵਾ ਸਾਡੀ ਵੈਬਕਾਸਟਿੰਗ ਸਾਰੇ ਪੋਲਿੰਗ ਸਟੇਸ਼ਨਸ ਤੇ ਹੋ ਰਹੀ ਆ। ਸਾਡਾ control room Guru Nanak national college ਵਿੱਚ ਬਣਿਆ ਹੋਇਆ, ਅਸੀਂ ਇੱਥੇ ਲਾਈਵ ਜਿਹੜੀ ਫੀਡ ਆ ਉਹ ਵੀ ਦੇਖ ਰਹੇ ਹਾਂ ਹਰ ਇੱਕ ਪੋਲਿੰਗ ਸਟੇਸ਼ਨ ਦੀ। ਇਸ ਤੋਂ ਇਲਾਵਾ ਸਾਡੇ ਕੋਲ ਬੀ ਐਸ ਐਫ ਦੀ ਤੇ ਸੀ ਆਰ ਪੀ ਐਫ ਦੀਆਂ ਕੰਪਨੀਆਂ ਵੀ ਡਿਪਲੋਇਡ ਆ, ਉਹ ਵੀ ਅਸੀਂ ਪੋਲਿੰਗ ਸਟੇਸ਼ਨ ਤੇ ਲਗਾਈਆਂ ਹੋਈਆਂ। ਅਪਾਰਟ ਫਰੋਮ ਪੰਜਾਬ ਪੁਲਿਸ ਦੇ ਮੁਲਾਜ਼ਮ ਤਾਂ ਹੈ ਹੀ ਨੇ ਡਿਊਟੀ ਤੇ।
ਨਕੋਦਰ ਦੇ ਵਿੱਚ ਕਿੰਨ ਕੀ ਕਹਿਣਾ ਚਾਹੋਗੇ ਲੋਕਾਂ ਨੂੰ? ਹਜੇ ਤੱਕ ਗਰਮੀ ਦੇ ਕਰਕੇ ਜਿਹੜਾ ਹੈਗਾ ਲੋਕ ਬਹੁਤ ਘੱਟ ਨਿਕਲ ਰਹੇ ਹੈਗੇ VOTING ਕਰਨ ਵਾਸਤੇ।
ਜੀ ਬਿਲਕੁਲ, ਸਾਡੀ ਸਾਰੇ ਨਕੋਦਰ ਦੇ ਵੋਟਰਸ ਨੂੰ ਅਪੀਲ ਹੈਗੀ ਹੈ ਕਿ ਵੱਧ ਚੜ੍ਹ ਕੇ ਆਪਣਾ VOTING right exercise ਕਰਨ ਤੇ ਕਿਸੇ ਤਰ੍ਹਾਂ ਦਾ ਵੀ ਜੇ ਉਹਨਾਂ ਨੂੰ ਲੱਗਦਾ ਹੈ ਕਿ ਗਰਮੀ ਦੇ ਮੌਸਮ ਕਰਕੇ ਕੋਈ ਸਮੱਸਿਆ ਹੈਗੀ ਹੈ, ਅਸੀਂ ਉਹਨਾਂ ਲਈ ਪੁਖਤਾ ਪ੍ਰਬੰਧ ਕੀਤੇ ਹੋਏ ਆ।
ਤੇ ਪਰ ਆਪਣਾ VOTING right ਜ਼ਰੂਰ ਐਕਸਰਸਾਈਜ਼ ਕਰਨ। ਮਾਨਯੋਗ ਡੀਸੀ ਸਾਹਿਬ ਵੱਲੋਂ ਵੀ ਅਪੀਲ ਕੀਤੀ ਗਈ ਹੈ ਸਾਰੇ ਵੋਟਰਸ ਨੂੰ ਤੇ ਵੋਟਰਸ ਵੱਲੋਂ ਵੀ ਸਾਨੂੰ ਸਵੇਰ ਦਾ ਕਾਫੀ ਅੱਛਾ ਰਿਸਪਾਂਸ ਆ ਰਿਹਾ, ਲੋਕੀ ਵੱਧ ਚੜ੍ਹ ਕੇ ਵੋਟ ਕਰਨ ਆ ਵੀ ਰਹੇ ਨੇ, ਅੱਗੇ ਵੀ ਇਸੇ ਤਰ੍ਹਾਂ ਆਉਂਦੇ ਰਹਿਣ।
ਪਰ ਗਰਮੀ ਦੇ ਕਰਕੇ ਕਈ ਅ, ਬੂਥਾਂ ਵਗੈਰਾ ਤੇ ਅਸੀਂ ਵੀ ਜਾ ਕੇ ਦੇਖਿਆ ਹੈਗਾ, ਲੋਕ ਬਹੁਤ ਘੱਟ ਜਿਹੜੇ ਹੈਗੇ ਆ VOTING ਕਰ ਕਰ ਰਹੇ ਨੇ।
ਆ ਜੀ, ਅਜੇ ਤਾਂ ਜਸਟ ਅਜੇ ਫਸਟ ਹਾਫ ਹੀ ਹੋਇਆ, ਅਜੇ VOTING ਚੱਲ ਰਹੀ ਹੈ ਸਾਡੀ ਤੇ ਪੋਲ ਪਰਸੈਂਟੇਜ ਕਿਉਂਕਿ ਅਜੇ ਹੁਣ ਆਪਣਾ ਕਰੀਬ ਟਾਈਮ ਸਵਾ ਕੁ ਬਾਰਾਂ ਦਾ ਹੋ ਗਿਆ ਤੇ ਮੈਨੂੰ ਉਮੀਦ ਹੈ ਕਿ ਸਾਡੀ ਪਿਛਲੀ ਪੋਲ ਪਰਸੈਂਟੇਜ ਨਾਲੋਂ ਅਸੀਂ ਬੈਟਰ ਪਰਫਾਰਮ ਕਰਾਂਗੇ, ਡਿਸਪਾਈਟ ਕਿ ਇਸ ਵੇਲੇ ਗਰਮੀ ਕਾਫੀ ਜ਼ਿਆਦਾ ਹੈਗੀ ਆ। ਅ, ਅਸੀਂ ਪ੍ਰਬੰਧ ਮੁਕੰਮਲ ਰੱਖੇ, ਇਨਫੈਕਟ ਛਬੀਲ ਦਾ ਵੀ ਪ੍ਰਬੰਧ ਜਿਹੜਾ ਹੈ ਉਹ ਕਾਫੀ ਪੋਲਿੰਗ ਸਟੇਸ਼ਨ ਤੇ ਕੀਤਾ ਹੋਇਆ ਤੇ ਇੱਕ ਵਾਰੀ ਦੁਬਾਰਾ ਅਸੀਂ ਵੋਟਰਸ ਨੂੰ ਅਪੀਲ ਕਰਦੇ ਹਾਂ ਕਿ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਉਹਨਾਂ ਨੂੰ ਨਹੀਂ ਆਉਣ ਦਿਆਂਗੇ, ਆਪਣਾ VOTING right ਜ਼ਰੂਰ ਐਕਸਰਸਾਈਜ਼ ਕਰਨ।
ਇਹ ਸਨ ਨਕੋਦਰ ਦੇ ਐਸਡੀਐਮ ਗੁਰਸਿਮਰਨ ਸਿੰਘ ਢਿੱਲੋਂ ਜੀ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿਸੇ ਵੀ ਵੋਟਰ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ, ਨਿਰਵਿਘਨ ਹੋ ਕੇ ਆ ਕੇ ਤੁਸੀਂ ਆਪਣੀ ਵੋਟ ਪੋਲਿੰਗ ਕਰ ਸਕਦੇ ਹੋ। ਕੈਮਰਾ ਪਰਸਨ ਦੇ ਨਾਲ ਪਨੀਤ ਅਰੋੜਾ।